ਕੀਓ ਨਾ ਦੁਨੀਆਂ ਦੇ ਆਉਣਾ ਲਾ ਬਾਖਮੜਾ ਵਾਲਿਆ ਰੋਜ ਐਤਵਾਰੇ ਤੇ ਆਤਮਾਨ ਕਰਦਾ ਰੱਬਾ ਕਿਦਾ ਤੇਰਾ ਉਤਰ ਸੁਨਾਇਆ ਆ ਦੇਰ ਸ਼ਾਮ ਅੰਬਰੀਸਰ ਪਠਾਨਕੋਟ ਨੈਸ਼ਨਲ ਹਾਈਵੇ ਨੂੰ ਕਸਪਨ ਇਸ਼ਾਰਾ ਮੱਝਾ ਸਿੰਘ ਵਿਖੇ ਲੋਕਾਂ ਵੱਲੋਂ ਜਾਮ ਕਰਦ ਹੋਏ ਪ੍ਰਦਰਸ਼ਨ ਕੀਤਾ ਗਿਆ ਮਾਮਲਾ ਇੱਕ ਨੌਜਵਾਨ ਦੀ ਐਕਸੀਡੈਂਟ ਵਿੱਚ ਮੌਤ ਹੋ ਜਾਂਦਾ ਸੀ ਦੱਸਿਆ ਜਾ ਰਿਹਾ ਸੀ ਕਿ ਕਵਲਜੀ ਨਾਮਕ ਨੌਜਵਾਨ ਦਾ ਜਿਸ ਦੀ ਉਮਰ ਕਰੀ 20 ਸਾਲ ਜੋ ਕੇ ਘੁੰਮਣਕੜਾ ਦਾ ਰਹਿਣ ਵਾਲਾ ਸੀ ਮੋਟਰਸਾਈਕਲ ਤੇ ਵਾਪਸ ਆਪਣੇ ਘਰੋਂ ਨਿਕਲਿਆ ਸੀ ਕਿ ਰਸਤੇ ਵਿੱਚ ਉਸ ਦਾ ਸੈਂਟਰੋ ਕਾਰ ਨਾਲ ਹਾਦਸਾ ਹੋ ਜਾਂਦਾ ਹੈ ਜਿਸ ਵਿੱਚ ਕਵਲਜੀ ਜੋ ਕੇ ਹਾਕੀ ਖਿਡਾਰੀ ਸੀ ਗੰਭੀਰ ਜ਼ਖਮੀ ਹੋ ਜਾਂਦਾ ਹੈ ਜਾਣਕਾਰੀ ਅਨੁਸਾਰ ਉਤਕ ਸੈਂਟਰੋ ਕਾਰ ਚਾਲਕੀ ਉਸ ਨੂੰ ਨਿਸ਼ਾਰਾ ਮੱਝਾ ਸਿੰਘ ਦੇ ਸਰਕਾਰੀ ਹਸਪਤਾਲ ਦਾਖਲ ਕਰਵਾ ਕੇ ਖੁਦ ਉਥੋਂ ਰਫਾ ਚੱਕਰ ਹੋ ਜਾਂਦਾ ਹੈ ਪਰ ਉਤਕ ਨੌਜਵਾਨ ਜ਼ਖਮਾਂ ਦੀ ਤਾਬਤ ਨਾ ਚਲਦੇ ਹੋਏ ਮੌਤ ਹੋ ਜਾਂਦੀ ਹੈ। ਇਤਲਾਹ ਮਿਲਣ ਤੇ ਪਰਿਵਾਰਕ ਮੈਂਬਰਾਂ ਵੱਲੋਂ ਮ੍ਰਿਤਕ ਦੀ ਦੇ ਨੈਸ਼ਨਲ ਹਾਈਵੇ ਤੇ ਰੱਖ ਕੇ ਇਨਸਾਫ ਲਈ ਜਾਮ ਕਰਦੇ ਹੋਏ ਪ੍ਰਦਰਸ਼ਨ ਸ਼ੁਰੂ ਕਰਾ ਦਿੱਤਾ ਜਾਂਦਾ ਹੈ। ਦੇ ਰਾਤ ਤੱਕ ਪ੍ਰਦਰਸ਼ਨ ਚੱਲਦਾ ਹੈ ਬਾਅਦ ਵਿੱਚ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਕਾਰਵਾਈ ਦੇ ਵਿਸ਼ਵਾਸ ਤੋਂ ਬਾਅਦ ਪ੍ਰਦਰਸ਼ਨ ਬੰਦ ਕਰਦੇ ਹੋਏ ਨੈਸ਼ਨਲ ਹਾਈਵੇ ਖੋਲ੍ਹਿਆ ਜਾਂਦਾ ਹੈ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਣੇ ਹਾਂ ਦੇਖਦੇ ਰਹੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਖਬਰਜੀਤ ਖਬਰਜੀਤ ਹਾਕੀ ਦਾ ਪੜੇ ਹੀ ਹਾਂ ਇਹ ਬਾਬੇ ਚੱਲਿਆ ਸਿੱਧੀ ਸਿੱਧੀ ਚੱਲਿਆ ਆਉਂਦਿਆਂ ਆਉਂਦਿਆਂ ਗੱਡੀ ਵਾਲਿਆਂ ਨੇ ਮਾਰ ਦਿੱਤਾ ਓਏ ਗੱਡੀ ਵਾਲੇ ਮਾਰ ਕੇ ਸੁੱਟ ਗਏ ਕਿ ਇੱਥੇ ਆਣ ਕੇ ਹਸਪਤਾਲ ਲਿਕੇ ਗੱਡੀ ਚ ਮੁੜ ਕੇ ਦੌੜ ਗਏ ਹਰਤਾਲ ਛੱਡ ਕੇ ਹਾਏ ਅਨ ਨੂੰ ਮਗਰੋਂ ਫੋਨ ਗਿਆ ਵਾ ਸਾਡਾ ਫੋਨ ਮੁੜ ਕੇ ਕਹਿੰਨੇ ਪਤਾ ਨਹੀਂ ਕਿੰਨੇ ਕੀਤਾ ਹਾਏ ਮੇਰਾ ਪੋਤਮ ਦੇ ਨੂੰ ਵੇਖਿਆ ਤੇ ਹੰਦੀ ਹਾਏ ਹਾਏ ਓਏ ਇਹ ਮੋਟਰਸਾਈਕਲ ਤੇ ਹੋਏ ਸਿੱਧੀ ਜਲੀ ਆਹੀ ਇਹ 20 ਸਾਲ ਦਾ ਹਾਏ ਮੈਂ ਗਾਇ ਅਕੈਡਮੀ ਚ ਹੀ ਹਾਕੀ ਖੇਡਦਾ ਸੀ ਟਟ ਗਿਆ ਫਰੀਦਕੋਟ ਰਹਿ ਕੇ ਆਇਆ ਵਾ ਉਥੇ ਰਹਿ ਗਿਆ 15 16 ਸਾਲ ਆ ਹੁਣ ਇੱਥੇ ਬਾਬੇ ਬੁਕਾੜਿਆ ਹੀ ਉਥੇ ਅਕੈਡਮੀ ਖੇਡਦਾ ਹੀ ਹਾਏ ਹੋਏ ਮੇਰਾ ਪੁੱਤ ਨਹੀਂ ਲੱਭਣਾ ਮੇਰਾ ਪੁੱਤ ਨਹੀਂ ਲੱਭਣਾ। ਮਨਕੜਾਂ ਦੇ ਰਸਤੇ ਦੇ ਵਿੱਚ ਜਿਹੜਾ ਐਕਸੀਡੈਂਟ ਹੋਣਾ ਇੱਕ ਨੌਜਵਾਨ ਜਿਹੜਾ ਉਹਦੀ ਮੌਤ ਹੋ ਗਈ ਸੀ। ਉਹਦੇ 'ਚ ਜਿਹੜਾ ਸੈਂਟਰੋ ਕਾਰ ਵਾਲਾ ਤੇ ਉਹਦੇ ਮਨਾਲੀ ਇੱਕ ਸਵਿਫਟ ਕਾਰ ਵਾਲਾ ਸੀ। ਉਹਨੇ ਸਵਿਫਟ ਕਾਰ ਵਾਲੇ ਨੇ ਸਾਨੂੰ ਫੋਨ ਤੇ ਤੇ ਸੰਪਰਕ ਹੋ ਗਿਆ ਉਹਦੇ ਨਾਲ। ਉਹਨੇ ਦੱਸਿਆ ਵੀ ਮੈਂ ਆਪਣੀ ਵਾਈਫ ਸਗੋ ਗੱਡੀ 'ਚ ਬਿਠਾ ਕੇ ਤੇ ਉਹਨੂੰ ਇੱਥੇ ਦਾਖਲ ਕਰਾਏ। ਪਰ ਬਦਕਿਸਮਤੀ ਇਹ ਹੋਈ ਵੀ ਜਿਨ੍ਹਾਂ ਨੇ ਇੱਥੋਂ ਤੱਕ ਲਿਆਂਦਾ ਪਰ ਉਹਨਾਂ ਨੇ ਆਪਣਾ ਕੋਈ ਫੋਨ ਦੀ ਐਂਟਰੀ ਨਹੀਂ ਆਪਣੇ ਨਾਂ ਦੀ ਐਂਟਰੀ ਨਹੀਂ ਕਰਾਈ ਜਿਹੜੀ ਕਿ ਬਹੁਤ ਜ਼ਰੂਰੀ ਆ। ਤੇ ਉਹ ਹੁਣ ਸਾਡੇ ਸਾਨੂੰ ਲੱਗਦਾ ਕਿਉਂਕਿ ਗੱਡੀ ਦਾ ਨੰਬਰ ਜਿਹੜਾ ਹੈ ਇਹਨਾਂ ਦੇ ਵਿੱਚ ਪਬਲਿਕ ਦੇ ਵਿੱਚ ਹੀ ਬਹੁਤ ਚੰਗੇ ਬੰਦੇ ਜਿੰਨਾਂ ਦੀ ਹੈਲਪ ਨਾਲ ਅਸੀਂ ਉਹ ਟ੍ਰੇਸ ਹੋ ਗਿਆ ਪਲੱਸ ਉਹਦੀਆਂ ਫੋਟੋਆਂ ਵੀ ਸਾਡੇ ਕੋਲ ਆ ਗਈਆਂ ਨੇ ਤੇ ਇਹੋ ਜੇ ਕੇਸਾਂ ਦੇ ਵਿੱਚ ਕੋਈ ਗੁਜਾਇਸ਼ ਨਹੀਂ ਰਹਿੰਦੀ ਵੀ ਇਹ ਕੇਸ ਟ੍ਰੇਸ ਨਹੀਂ ਹੋਣਾ ਵੈਸੇ ਤਾਂ ਅਸੀਂ ਬਹੁਤ ਜਲਦੀ ਕਰ ਦੇਣਾ ਪਰ ਮੇਰੀ ਸਾਰਿਆਂ ਨੂੰ ਇੱਕੋ ਹੀ اپੀਲ ਆ ਵੀ ਸਾਰੇ ਕੇਸਾਂ 'ਚ ਜਾਮ ਲਾਉਣੇ ਜ਼ਰੂਰੀ ਨਹੀਂ ਸਭ ਇੱਕ ਦੂਜੇ ਦਾ ਸਾਥ ਦੇ ਕੇ ਉੱਤੇ ਯਤਨ ਕਰਨ ਨਾਲ ਹੀ ਇਹ ਕੇਸ ਟ੍ਰੇਸ ਹੋ ਸਕਦੇ ਆ ਇਸ ਕਰਕੇ ਮੈਂ ਸਾਰਿਆਂ ਨੂੰ اپੀਲ ਕਰਾਂਗਾ ਤੇ ਰੋਡ ਜਾਮ ਕਰਨ ਨਾਲ ਜਿਹੜਾ ਹੈਗਾ ਉਹ ਅਮਨ ਸ਼ਾਂਤੀ ਭੰਗ ਹੁੰਦੀ ਆ ਤੇ ਅਮਨ ਸ਼ਾਂਤੀ ਕਦੀ ਭੰਗ ਨਹੀਂ ਹੋਣੀ ਚਾਹੀਦੀ ਕੇਸ ਸਟ੍ਰੈਸ 'ਤੇ ਜ਼ੋਰ ਲਾਉਣਾ ਚਾਹੀਦਾ ਔਰ ਠੰਡੇ ਰਹਿ ਕੇ ਚੰਗਾ ਦਿਮਾਗ ਵਰਤ ਕੇ ਕੰਮ ਕਰਨਾ ਚਾਹੀਦਾ ਸਾਨੂੰ ਦੇਖੋ ਜੀ ਮੇਰੇ ਖਣਬ ਤੱਕ ਤੇ ਸਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਸਾਰਾ ਕੁਝ ਟ੍ਰੈਸ ਹੋ ਰਿਹਾ ਪਰ ਫਿਰ ਵੀ ਜੇ ਜਿਆਦਾ ਜਿਆਦਾ ਲੱਗਣਗੇ ਵੱਧ ਤੋਂ ਵੱਧ ਕੱਲ ਤੱਕ ਹੋ ਜਾਏਗਾ ਇਦੋਂ ਵੱਧ ਤਾਂ ਟਾਈਮ ਨਹੀਂ ਅਸੀਂ ਲੱਗਣ ਦਿੰਦੇ ਹੁੰਦੇ ਪਰ ਫਿਰ ਵੀ ਕੁਝ ਕੇਸ ਇਦਾਂ ਦੇ ਵੀ ਹੈ ਇਹ ਕੋਈ ਸਭ ਤੋਂ ਯਕੀਨੀ ਨਹੀਂ ਤੁਹਾਡੇ ਚੋਂ ਕਿਸੇ ਨੂੰ ਮੈਂ 유ਨੀਫਾਰਮ ਦੇ ਦਿੰਨਾ ਉਹ ਕਹਦੇ ਮੈਂ ਇੱਕ ਦਿਨ ਚ ਇੱਕ ਕੇਸ ਸਟ੍ਰੈਸ ਕਰਦਾਗਾ ਮੈਂ ਵੀ ਬਿਲਕੁਲ ਤੁਹਾਡੇ ਵਰਗਾ ਸਿੰਪਲ ਇਹ ਜ਼ਰੂਰੀ ਹੈ ਵੀ ਮੈਂ ਆਪਣੇ ਕੰਮ ਚ ਥੋੜਾ ਐਕਸਪਰਟ ਆ ਇਸ ਕਰਕੇ ਮੈਨੂੰ ਆਸ ਹੈ ਵੀ ਬੈਸੇ ਤੇ ਹੁਣੇ 300 ਚੱਲਿਆ ਜੇ ਨਹੀਂ ਹੋਏਗਾ ਤਾਂ ਆਪਾਂ ਕੱਲ ਤੱਕ ਹਰ ਹਾਲਤ ਦੇ ਕੇਸ ਸਟ੍ਰੈਸ ਵਕੇ ਇਹਦੇ ਤੇ ਅਸੀਂ ਦੇਖੋ ਐਕਸੀਡੈਂਟ ਦਾ ਪਰਚਾ ਦਰਜ ਕਰਾਂਗੇ ਉਹਦੇ ਚ ਫੈਮਿਲੀ ਨੂੰ ਜਿਹੜੀ ਉਹਨਾਂ ਦੀ ਕੋਈ ਹੈਲਪ ਹੁੰਦੀ ਆ ਕਿਉਂਕਿ ਜਦੋਂ ਬੱਚਾ ਕੋਈ ਜਵਾਨ ਜਾਂ ਇੱਕ ਉਮਰ ਤੱਕ ਉਹਦੀ ਡੈਥ ਹੁੰਦੀ ਹੈ ਤਾਂ ਉਹ ਸੈਸ਼ਨ ਟ੍ਰਾਇਲ ਕੇਸ ਕਰਕੇ ਤੋਂ ਉਹਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਫੈਮਿਲੀ ਦੀ ਗਲਪ ਹੋ ਸਕਦੀ ਹੈ ਪੁਲਿਸ ਦਾ ਇੱਕੋ ਹੀ ਕੰਮ ਹੁੰਦਾ ਕਿ ਹਰ ਤਰੀਕੇ ਨਾਲ ਉਸ ਫੈਮਿਲੀ ਦੀ ਮਦਦ ਕਰਨੀ ਉਹਨਾਂ ਨੂੰ ਕਲੇਮ ਵੀ ਦਿਵਾਵਾਂਗੇ ਇਹ ਆਪੇ ਲੋਕ ਮਹਿਸੂਸ ਕਰਨਗੇ ਕਿ ਹਾਂ ਵੀ ਪੁਲਿਸ ਵੀ ਜਿਹੜੀ ਹੈ ਉਹ ਬਹੁਤ ਲੋਕਾਂ ਦੀ ਹੈਲਪ